ਦਾ ਅਧਿਕਾਰ ਇਹਨਾਂ ਨੂੰ ਮਿਲ ਸਕਦਾ ਹੈ, ਡੋਮੀਸਾਈਲ ਕਿਵੇਂ ਹੋ ਸਕਦੇ ਨੇ? ਤੁਸੀਂ ਕਹਿ ਲਓ ਸਾਰਾ ਮਸਲਾ ਆਪਣਾ ਡੋਮੀਸਾਈਲ ਦੇ ਆਧਾਰਿਤ ਹੋਣਾ ਚਾਹੀਦਾ ਹੈ। ਜਿਹੜੇ ਕਾਨੂੰਨ ਹਿਮਾਚਲ 'ਚ ਬਣ ਚੁੱਕੇ ਨੇ ਜਾਂ ਰਾਜਸਥਾਨ 'ਚ ਬਣ ਚੁੱਕੇ ਨੇ, ਈਸਟਰਨ ਸਟੇਟਾਂ 'ਚ ਬਣ ਚੁੱਕੇ ਨੇ, ਤਾਂ ਪੰਜਾਬ 'ਚ ਕਿਉਂ ਨਹੀਂ ਬਣ ਸਕਦੇ? ਕੀ ਹਿਮਾਚਲ ਨੇ ਆਪਦੀ ਸੰਸਕ੍ਰਿਤੀ ਬਚਾਉਣ ਲਈ 72 'ਚ ਕਾਨੂੰਨ ਨਹੀਂ ਬਣਾਇਆ 118 ਸੈਕਸ਼ਨ ਦੇ ਤਹਿਤ ਕਿ ਉੱਥੇ ਕੋਈ ਜ਼ਮੀਨ ਬਾਹਰਲਾ ਨਹੀਂ ਖਰੀਦ ਸਕਦਾ? ਰਾਜਸਥਾਨ ਨੇ ਨਹੀਂ ਬਣਾਇਆ? ਕੀ ਕਰਨਾਟਕਾ ਨੇ ਪ੍ਰਪੋਜ਼ ਨਹੀਂ ਕੀਤਾ ਕਿ 15 ਸਾਲ ਬਾਅਦ ਸਰਟੀਫਿਕੇਟ ਮਿਲੇ ਡੋਮੀਸਾਈਲ ਦਾ? ਕੀ ਈਸਟਰਨ ਸਟੇਟਾਂ 'ਚ ਨਹੀਂਗਾ? ਈਸਟਰਨ ਸਟੇਟਾਂ 'ਚ ਤਾਂ ਥਲੀ ਇੱਥੋਂ ਤੱਕ ਹੈ, 371A ਦੇ ਤਹਿਤ ਤਾਂ ਵਿਧਾਨ 'ਚ ਉਹਦਾ ਆਰਟੀਕਲ ਹੈ ਜਿਹੜਾ। ਪਤਾ ਕੀ ਹੈ ਕਿ ਜੇ ਈਸਟਰਨ ਹੱਦਾਂ ਨਾਲ ਲੱਗਦੇ ਦੇਸ਼ ਨੇ ਜਿਹੜੇ ਮਿਆਂਮਾਰ ਜਾਂ ਹੋਰ, ਜੇ ਉਹਨਾਂ ਨਾਲ ਗੌਰਮੈਂਟ, ਸੈਂਟਰ ਗੌਰਮੈਂਟ ਗੱਲ ਕਰੂਗੀ ਤਾਂ ਉਹਨਾਂ ਸੂਬਿਆਂ ਦੀ ਰਾਏ ਲਈ ਜਾਊਗੀ। ਕੀ ਪਾਕਿਸਤਾਨ ਨਾਲ ਗੱਲ ਕਰਨ ਵੇਲੇ ਸਾਡੀ ਰਾਏ ਲਈ ਜਾਂਦੀ ਹੈ ਜਾਂ ਰਾਜਸਥਾਨ ਦੀ ਲਈ ਜਾਂਦੀ ਹੈ?